ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ, ਪਹਿਲਾਂ ਬਹੁਤ ਵਾਰ ਮੈਂ ਇਦਾਂ ਦੀਆਂ ਵੀਡੀਓ ਬਣਾ ਚੁੱਕਿਆ ਹਾਂ ਤੇ ਅੱਜ ਫੇਰ ਇੱਕ ਵਾਰ ਉਹੀ ਸੁਨੇਹਾ ਲੈ ਕੇ ਆ ਰਿਹਾ। ਪਹਿਲੀਆਂ ਜਿਹੜੀਆਂ ਮੈਂ ਜਿੰਨੀਆਂ ਵੀ ਵੀਡੀਓਜ਼ ਬਣਾਈਆਂ ਨੇ, ਉਹਨਾਂ ਵੀਡੀਓ ਤੋਂ ਮੈਨੂੰ ਇੰਨੀ ਸਪੋਰਟ ਮਿਲੀ ਤੇ ਮੈਨੂੰ ਇੰਨਾ ਪਿਆਰ ਮਿਲਿਆ, ਤਾਂ ਮੈਨੂੰ ਲੱਗਦਾ ਕਿ ਹਾਂ, ਤੁਸੀਂ ਵੀਡੀਓ ਸੁਣਦੇ ਵੀ ਹੋ ਤੇ ਉਹ ਗੱਲਾਂ ਸੁਣ ਕੇ ਤੁਸੀਂ ਉਹਨਾਂ ਤੇ ਅਮਲ ਵੀ ਕਰਦੇ ਹੋ। ਸੋ ਅੱਜ ਦੀ ਵੀਡੀਓ ਵੀ ਉਸੇ ਗੱਲ ਤੇ ਆ ਕਿ ਜਿਵੇਂ ਤੁਸੀਂ ਥੰਬਨੇਲ ਪੜ੍ਹਿਆ ਕਿ ਸਾਈਂ ਲਾਡੀ ਸ਼ਾਹ ਦੇ ਨਾਮ ਤੋਂ ਬਚ ਕੇ ਰਹੋ, ਕਿਤੇ ਲੁੱਟੇ ਨਾ ਜਾਇਓ। ਇਹਦਾ ਮਤਲਬ ਇਹ ਆ ਕਿ ਦਿਨੋਂ ਦਿਨ ਪੰਜਾਬ ਦੇ ਵਿੱਚ ਆ ਬਾਬਿਆਂ ਦਾ ਮਾਹੌਲ ਜਿਹੜਾ ਨਾ, ਇਹ ਵਧੀ ਜਾ ਰਿਹਾ। ਜਿਹੜੇ ਨਕਲੀ ਬਾਬੇ ਨੇ, ਜਿਹੜੇ ਅਸਲੀ ਨੇ ਉਹ ਤਾਂ ਚਲੋ ਲੁਕੇ ਬੈਠੇ ਨੇ ਜਾਂ ਉਹਨਾਂ ਬਾਰੇ ਸਭ ਜਾਣਦੇ ਨੇ, ਪਰ ਜਿਹੜੇ ਨਕਲੀ ਨੇ ਬਣੀ ਜਾਂਦੇ ਨੇ, ਮੂਹਰੇ ਆਈ ਜਾਂਦੇ ਨੇ, ਇਹ ਬਹੁਤ ਜ਼ਿਆਦਾ ਵੱਧ ਗਿਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਸਾਈਂ ਜੀ ਨੂੰ ਮੰਨਦੇ ਹੋ, ਜਿੰਨੇ ਤੁਸੀਂ ਫਕੀਰਾਂ ਨੂੰ ਮੰਨਦੇ ਹੋ, ਤੁਹਾਨੂੰ ਸਾਰਿਆਂ ਨੂੰ ਮੈਂ ਇਹੀ ਗੱਲ ਫੇਰ ਦੁਬਾਰਾ ਕਹਿਣੀ ਚਾਹੁੰਦਾ ਹਾਂ ਕਿ ਸਾਈਂ ਲਾਡੀ ਸ਼ਾਹ ਸਰਕਾਰ ਦੇ ਨਾਮ ਤੇ ਕਿਤੇ ਤੁਸੀਂ ਲੁੱਟੇ ਨਾ ਜਾਇਓ, ਕਿਉਂਕਿ ਸਾਰਿਆਂ ਦੇ ਕੋਲੇ ਇੱਕੋ ਹੀ ਗੱਲ ਹੁੰਦੀ ਹੈ ਕਿ ਸਾਡੇ ਵਿੱਚ ਸਾਈਂ ਲਾਡੀ ਸ਼ਾਹ ਦੀ ਚੌਂਕੀ ਆਉਂਦੀ ਹੈ, ਸਾਡੇ ਵਿੱਚ ਇਸ ਫਕੀਰ ਦੀ ਚੌਂਕੀ ਆਉਂਦੀ ਹੈ ਜਾਂ ਸਾਡੇ ਵਿੱਚ ਇਸ ਫਕੀਰ ਦੀ ਚੌਂਕੀ ਆਉਂਦੀ ਆ। ਸੋ ਮੈਂ ਵਾਰੀ-ਵਾਰੀ ਇਹੀ ਗੱਲ ਕਹਿਣਾ ਕਿ ਤੁਸੀਂ ਆਪਾਂ ਸਾਰੇ ਜਾਣੇ ਸਾਈਂ ਨੂੰ ਮੰਨਦੇ ਆ ਤਾਂ ਉਹਨਾਂ ਤੇ ਯਕੀਨ ਰੱਖਣਾ ਪੱਕਾ ਕਿ ਸਾਡਾ ਜਿਹੜਾ ਯਾਰ ਆ ਨਾ, ਜਿਵੇਂ ਮਾਨ ਸਾਹਿਬ ਕਹਿੰਦੇ ਆ ਕਿ ਸਾਡਾ ਯਾਰ nakodar ਦੇ ਵਿੱਚ ਪੀਰ ਮੁਰਾਦਾਂ ਵਾਲਾ, ਕਿ ਸਾਡਾ ਯਾਰ ਸਿਰਫ ਤੇ ਸਿਰਫ nakodar ਬੈਠਾ, ਹੋਰ ਕਿਸੇ 'ਚ ਨਹੀਂ ਆ ਸਕਦਾ। ਬਸ ਇੰਨੀ ਗੱਲ ਮੈਂ ਕਰਨੀ ਸੀ। ਸੋ ਇਸ ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰਿਆਂ ਦੇ ਕੋਲ ਇਹ ਵੀਡੀਓ ਪਹੁੰਚੇ ਤੇ ਉਹ ਇਸ ਗੱਲ ਦਾ ਧਿਆਨ ਰੱਖਣ ਕਿ ਕੋਈ ਨਵਾਂ ਬਾਬਾ ਉੱਠ ਕੇ ਉਹਨਾਂ ਨੂੰ ਸਾਈਂ ਜੀ ਦੇ ਨਾਮ ਤੇ ਲੁੱਟ ਨਾ ਲਵੇ। ਜੈ ਸਾਈਂ ਜੀ ਦੀ।